ਮੈਂ ਲਗਭਗ 30 ਪਿੰਡਾਂ 'ਚ ਦੋ ਪਿਛਲੇ ਦੋ ਦਿਨਾਂ 'ਚ ਗਿਆ। ਮੈਂ ਨਸ਼ਹਿਰਾ ਡਾਲਾ ਗਿਆ, ਮੈਂ ਰਸੂਖ ਰਸੂਲਪੁਰ ਗਿਆ, ਚੀਮੇ ਗਿਆ, ਮੈਂ ਛੀਨੇ ਗਿਆ, ਮੈਂ ਸਾਰੇ ਪਿੰਡਾਂ ਦੇ ਵਿੱਚ ਜਾਂਦਾ ਜਿਹੜੇ ਨਾਲ ਨਾਲੇ ਪਿੱਟ ਨੇ ਜਿਹੜੇ ਮਾਉਨਾ 'ਚ ਗਿਆ। ਮੈਂ ਗੱਗੂ ਗੱਤੋਤਪੂਹਾ ਗਿਆ। ਮੈਂ ਸਾਰੇ ਪਿੰਡਾਂ 'ਚ ਗਿਆ, ਸੁਪਾਹ ਦੇ ਪਿੰਡਾਂ 'ਚ ਗਿਆ। ਆ ਹਰੇਕ ਪਿੰਡ ਜਾ ਕੇ ਪੁੱਛਿਆ। ਹਰੇਕ ਪਿੰਡ ਨੇ ਆਇਆ ਜਵਾਬ ਦਿੱਤਾ, "ਨਾ ਜੀ।" ਹੋ ਸਕਦਾ ਤੁਸੀਂ ਤਰ ਤਰਨ ਵਾਲੇ ਰਿਕਾਰਡ ਤੋੜ ਦੋ ਉਹ ਕੋਈ ਜਿੱਤਣ ਤੋਂ ਬਾਅਦ ਥੋੜੇ ਫਿੱਟ ਥੋੜੇ ਆ ਗਲੀਆਂ ਚੌਕਾਂ 'ਚ ਕੋਈ ਮੁੱਖ ਮੰਤਰੀ ਆਇਆ ਇਹਦਾ ਕਹਿੰਦਾ ਹਾਰ ਕੇ ਨਹੀਂ ਆਉਂਦੇ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ ਸੋ ਇਹ ਲੋਕ ਦਾ ਵਾਰਸ ਛੱਡੇ ਹੋਏ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ ਕਦੇ ਇੱਧਰ ਨੂੰ ਲੈ ਕੇ ਕਦੇ ਇੱਧਰ ਨੂੰ ਲੈ ਕੇ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ ਮੈਨੂੰ ਬੰਦਾ ਲੱਗਿਆ ਪੈਸੇ ਦੇਣਗੇ ਕਹਿੰਦੇ ਪੈਸੇ ਦੇਣਗੇ ਪੈਸੇ ਬਹੁਤ ਹਨ ਇਹਨਾਂ ਕੋਲੇ ਕਹਿੰਦੇ ਵੀ ਪੈਸੇ ਬੰਨਣ ਗਿਆ ਦੋ ਤਿੰਨ ਰਾਤਾਂ ਚ ਐ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦਾ ਧਰਮਧਰ ਨਾਲੇ ਉਹ ਪਿੰਡਾਂ ਤੋਂ ਵੀ ਆਏ ਹੋਇਓ ਜੇ ਤੁਹਾਨੂੰ ਇਹ ਪੈਸੇ ਰਾਤ ਭਰਾਂ ਤੇ ਦੇਣ ਆਏ ਮੇਰੀ ਹੱਥ ਬਨ ਕੇ ਬੇਨਤੀ ਐ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲਛਮੀ ਪਿਆ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲਛਮੀ ਦੀ ਮੋੜੀ ਨਹੀਂ ਹੁੰਦੀ ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ ਥੋੜੇ ਹੀ ਨੇ ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲੋਗੇ ਵੀ 100 ਦਾ ਨੋਟ ਉਹੀ ਆ ਓਏ ਕੋਨੇ ਤੇ ਹਲ ਵੀ ਜੀ ਲੱਗੀ ਹੋਈ ਆ ਜਿਹੜਾ ਸਖਰਾਨ ਵਾਲੇ ਤੇ ਨਾ ਦਰਬਾਰ ਸਾਹਿਬ ਦੇਖ ਕੇ ਆਏ ਸੀ ਉਹੀ ਆ ਓਏ ਉਹੀ ਪੈਸੇ ਆ। ਮਕਾਨ ਉੱਤਰ ਹੈ, ਇਹਦੀ ਦੁਕਾਨ ਉੱਤਰ ਹੈ, ਕਿਹਦਾ ਮਕਾਨ ਉੱਤਰ ਹੈ। ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਸੋ ਵੀਰੋ ਬਹੁਤ ਸਾਰੇ ਸ਼ਹਿਰਾਂ ਦੀ ਇਹ ਪ੍ਰੋਬਲਮ ਹੈ। ਅਸੀਂ ਇਹ ਸਾਰਾ ਫੈਸਲਾ ਕਰ ਲਿਆ, ਬਜਟ ਅਨਲਕ ਤੋਂ ਰੱਖ ਲਿਆ। ਆ ਤੁਹਾਡਾ ਜਿਹੜਾ ਓਵਰ ਬ੍ਰਿਜ ਹੈ ਇਹ ਬਣਾ ਦਿਆਂਗੇ। ਇਹ ਜਲਦੀ ਬਣ ਜੂਗਾ। ਇਹ ਸਾਡਾ ਪ੍ਰਾਇੋਰਟੀ ਤੇ ਕੰਮ ਹੈ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ। ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਗੱਲ ਹੈ ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ ਇੰਟੈਲੀਜੈਂਟ ਬੱਚੇ ਨੂੰ ਪੜਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਜ਼ਮਾਨਾ ਮਾੜਾ ਜਾਣ ਦੇ ਸਾਧਨ ਹੈ ਨਹੀਂ ਸੁਬੀਰੋ ਤਰਨਤਾਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਬਿਲਕੁਲ ਪਹਿਲਾਂ ਵੀ ਆਈਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ ਬੜੀ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇਵਾਂਗੇ ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ ਦਿੱਲੀ ਦੇ ਵਿੱਚ केजरीवाल ਸਾਹਿਬ ਨੇ ਜੋ ਕਾਇਆਪਲਟ ਕੀਤੀ ਉਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ ਤੇ ਵੀਰੋ ਜਦੋਂ ਦੀ ਭਾਜਪਾ ਆਈ ਹੈ ਦਿੱਲੀ 'ਚ ਸਾਰੀਆਂ ਸਕੀਮਾਂ ਆਮ ਆਦਮੀ ਕਲੀਨਿਕ ਬੰਦ ਜਿਹੜੇ ਸਰਕਾਰੀ ਸਕੂਲਾਂ 'ਚ ਫੀਸਾਂ ਸ਼ੁਰੂ ਹੋ ਗਈਆਂ ਹੁਣ ਲੋਕ ਦਿੱਲੀ ਦੇ ਕਹੀ ਜਾਂਦੇ ਨੇ ਆਹ ਕੀ ਕਰ ਲਿਆ ਯਾਰ ਆਪਾਂ ਦਾ ਕਿੱਥੋਂ ਲੈ ਲਿਆ ਸੋ ਵੀਰੋ ਇਹ ਤਾਂ ਪੱਥਰ ਦਿਲ ਨੇ ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਕਿ 3 ਨੰਬਰ ਬਟਨ ਹੈ 11 ਤਰੀਕ ਹੈ ਤੇ 11 ਤਰੀਕ ਨੂੰ ਇਹ ਹਜੇ ਵੇਲੇ ਤੱਕ ਤਾਂ ਕੋਕਾ ਚਿੱਤ ਹੋ ਜਾਊਗਾ ਇਹਨਾਂ ਦਾ ਤੇ ਬਸ ਬਾਕੀ ਫਾਰਮੈਲਟੀ ਜੀ ਰਹਿ ਜੂਗੀ ਬਾਕੀ 14 ਨੂੰ ਹੋ ਜੂਗੀ ਮੈਂ ਮੈਂ ਲਗਭਗ 30 ਪਿੰਡਾਂ ਚ ਦੋ ਪਿਛਲੇ ਦੋ ਦਿਨਾਂ ਚ ਗਿਆ ਮੈਂ ਨਸ਼ਹਿਰਾ ਡਾਲਾ ਗਿਆ ਮੈਂ ਰਸੂਖ ਰਸੂਲਪੁਰ ਗਿਆ ਚੀਮੇ ਗਿਆ ਮੈਂ ਛੀਨੇ ਗਿਆ ਮੈਂ ਸਾਰੇ ਪਿੰਡਾਂ ਦੇ ਵਿੱਚ ਜਾਂਦਾ ਜਿਹੜੇ ਨਾਲ ਨਾਲੇ ਪਿੰਡ ਨੇ ਜਿਹੜੇ ਮੈਂ ਉਹਨਾਂ ਚ ਗਿਆ ਮੈਂ ਗੱਗੂ ਗੱਗੋਤ ਬੂਹਾ ਗਿਆ ਮੈਂ ਸਾਰੇ ਪਿੰਡਾਂ ਚ ਗਿਆ ਚਪਾਲ ਦੇ ਪਿੰਡਾਂ ਚ ਗਿਆ ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਐ ਜਵਾਬ ਦਿੱਤਾ ਨਾ ਜੀ ਹੋ ਸਕਦਾ ਤੁਸੀਂ ਤਰਨ ਤਰਨ ਵਾਲੇ ਰਿਕਾਰਡ ਤੋੜ ਦੋ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਤੁਹਾਡੇ ਆ ਗਲੀਆਂ ਚੌਂਕਾਂ ਚ ਕੋਈ ਮੁੱਖ ਮੰਤਰੀ ਆਇਆ ਨਹੀਂ ਤੁਹਾਡਾ ਵੀ ਨਹੀਂ ਹੈ ਐ ਆ ਬਸ ਇਹ ਨਹੀਂ ਆਉਂਦੇ ਜੀ ਉਹ ਕਹਿੰਦੇ ਇੱਕ ਇੱਕ ਮੈਨੂੰ ਕਹਿੰਦਾ ਇਹਦਾ ਕਹਿੰਦਾ ਹਾਰ ਕੇ ਨਹੀਂ ਆਉਂਦੇ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ ਸੋ ਇਹ ਲੋਕ ਦਾਬਾਰਸ ਛੱਡੇ ਹੋਏ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ ਕਹਿੰਦੇ ਇੱਧਰ ਨੂੰ ਲੈ ਕੇ ਕਹਿੰਦੇ ਇੱਧਰ ਨੂੰ ਲੈ ਕੇ ਸਵੇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਕਹਿੰਦੇ ਪੈਸੇ ਦੇਣਗੇ ਪੈਸੇ ਬਹੁਤ ਹਨ ਇਹਨਾਂ ਕੋਲੇ ਕਹਿੰਦੇ ਵੀ ਪੈਸੇ ਬੰਨਣ ਗਿਆ ਦੋ ਤਿੰਨ ਰਾਤਾਂ ਚ ਮੈਂ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦਾ ਤਰਨ ਤਰ ਨਾਲੇ ਉਹ ਪਿੰਡਾਂ ਤੋਂ ਵੀ ਆਏ ਹੋਇਓ ਜੇ ਤੁਹਾਨੂੰ ਇਹ ਪੈਸੇ ਰਾਤ ਭਰਾਤੇ ਦੇਣ ਆਏ ਮੇਰੀ ਹੱਤਵੰਕੇ ਬੇਨਤੀ ਆ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲక్ష్ਮੀ ਦੀ ਮੋੜੀ ਦੀ ਹੁੰਦੀ ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ ਥੋੜੇ ਹੀ ਨੇ ਓ ਕਹੀਦਾ ਤੁਸੀਂ ਨੋਟ ਵੀ ਪਛਾਣ ਲਓਗੇ ਵੀ 100 ਦਾ ਨੋਟ ਉਹੀ ਆ ਓਏ ਕੋਨੇ ਤੇ ਹਲਦੀ ਜੀ ਲੱਗੀ ਹੋਈ ਆ ਜਿਹੜਾ ਸੰਗਰਾਂਦ ਵਾਲੇ ਦੇ ਨ ਦਰਬਾਰ ਸਾਹਿਬ ਦੇਖ ਕੇ ਆਏ ਸੀ ਉਹੀ ਆ ਓਹੀ ਪੈਸੇ ਆ ਜਾਣਗੇ ਬਾਪੂ ਇਹਨਾਂ ਤੋਂ ਬਸ ਐ ਪੈਸੇ ਫੜ ਕੇ ਕਹਦੇ ਹੋ ਵੀ ਹਾਂ ਤੇ 11 ਤਰੀਕ ਨੂੰ 3 ਨੰਬਰ ਵਾਲਾ ਫਟਨ ਧੱਕ ਕੇ ਕਰ ਦਿਓ ਵੀ ਆਹਾ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀਆਂ ਨੂੰ ਮਾਫਾ ਬਹੁਤ ਸਮਝਦਾਰ ਲੱਗਿਆ ਵੀ ਬਹੁਤ ਸਮਝਦਾਰ ਲੱਗਿਆ ਫਿਰ ਤਰਨ ਤਰ ਨਾਲਿਓ ਥੋੜੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋਨਿਆ ਜੇ ਜੀਵਨ